ਬਾਜੀ ਮੈਂ ਨਾਸੀ ਜੀ ਮਨਜਿੰਦਰ ਸਿੰਘ ਲਗਾ ਨਾ ਕੀ ਮਨਜਿੰਦਰ ਸਿੰਘ ਕੀ ਹੋਇਆ ਕਿ ਅਸੀਂ ਇਦਾਂ ਹੀ ਜਾਂਦੇ ਦੋ ਯਾਨੀ ਮੋਟਰਸਾਈਕਲ ਤੇ ਕੈਂਪ ਦੇ ਮੁੰਡੇ ਆਏ ਉਹਨਾਂ ਨੇ ਹੁਣ ਤਾਂ 73 ਉਸ ਤੋਂ ਬਾਅਦ ਮੈਂ 73 ਮਾਈ ਜਾਣਦਾ ਜਾਣਦਾ ਉਹਨਾਂ ਨੂੰ ਕੌਣ ਸੀ ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ ਕੌਣ ਸੀ ਨਾਂ ਨਹੀਂ ਕਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ ਮੈਂ ਥੋੜੀ ਕੀ ਮਾਰਦਾ ਐਨੀ ਦੁਨੀਆ ਨੂੰ ਭਰਾ ਨਹੀਂ ਗਾਦੀ ਰੰਜਿਸ਼ ਜੀ ਕਹਿੰਦਾ ਵੀ ਤੇਰਾ ਸਵਾਗਤ ਹੈ ਇਸ ਲਾਗ ਵਿੱਚ ਤੇ ਝਗੜਾ ਹੋ ਜਾਓ ਜਿੱਥੇ ਮੈਂ ਉਹਦੇ ਤੇ ਪੋਕੇ ਤੇ ਮੈਂ ਉਸੇ 75 ਸਾਲੋਂ ਕੁਲਦੇਵ ਸਿੰਘ ਆ ਕਿਲਾ ਟੇਕ ਸਿੰਘ ਦਾ ਜਿਹਦੇ ਤੇ ਦਾਤਾ ਵੱਡਾ ਨੇ ਜਿਹਨੇ ਦੱਸਿਆ ਸੀ ਮੈਨੂੰ ਤੇ ਵੰਸ਼ ਬਿਕਾਦਰਾਨੰਦ ਤੇ ਬੂਆ ਉਹਦੇ ਤੇ ਦਾਤਾ ਮਾਰਿਆ ਜਿਸ ਸੰਬੰਧ ਇਹਨੂੰ ਤੇ ਮੁੰਜਿੰਦਰ ਸਿੰਘ ਨੂੰ ਹੀ ਪੋਤਾ ਸਰ ਹਸਪਤਾਲ ਮਟਾੜਾ ਤੇ ਤਾਹਰ ਕਰਾਇਆ ਵਾ ਐਮਐਲਆਰਓ ਦੇ ਜੋ ਆਉਂਦੇ ਨੇ ਉਸ ਦਿਨ ਦਾ ਤਕਨੋਨੀ ਕਰਨਾ ਸਰਦੀ ਮੌਕੇ ਤੇ ਜਦ ਬੁਜਾਇਆ ਗਿਆ ਜੇ ਨਾ ਜਾਂਦੇ ਤਾਂ ਕੁਛ ਨਾ ਕੁਛ ਅਨਸੁਖੀ ਕਰ ਪਾ ਹੋ ਸਕਦਾ ਹੈ ਕਿਉਂ ਤੇ ਪੁਲਿਸ ਦੀ ਡਿਊਟੀ ਹੈ ਦੀ ਜੇ ਪਤਾ ਲੱਗਾ ਉਹ ਜਾ ਕੇ ਉਹਦੀ ਜਾਗਰਤੀ ਕਰਵਾਉਣਾ ਸਾਡਾ ਫਰਜ਼ ਹੈ ਸਰ ਦੇ ਵਿਅਕਤੀ ਹੀ ਪਾ ਚੁੱਕੇ ਜਿਹੜੇ ਹਾਂਜੀ ਸਰ ਮੌਕੇ ਤੇ ਪੁਲਿਸ ਦੀ ਆਮਦ ਨੂੰ ਦੇਖ ਕੇ ਮੌਕੇ ਤੇ ਸਰ ਕੀ ਕਾਰਵਾਈ ਕਰਦੇ ਐਮਐਲਆਰਓ ਦੇ ਜੋ ਰਿਜ਼ਲਟ ਆਵੇਗਾ ਉਹਦੇ ਅਕਾਰ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ